ਦੋਸਤੋ, ਕੀ ਹਾਲ ਚਾਲ? ਆਏ ਹੋ ਤੁਸੀਂ ਘੈਂਟ ਹੋਵੇ, ਮੈਂ ਘੈਂਟ ਆ। ਦੋਸਤੋ, ਇਹ ਅਨੰਦਪੁਰ ਸਾਹਿਬ ਪਹੁੰਚ ਗਏ ਆ ਤੇ ਅਸੀਂ ਵਿੱਚੋਂ ਦੀ ਆਉਂਦੇ ਪਕੌੜੇ ਦੇਖੋ ਕਿੰਨੇ ਵੱਡੇ ਵੱਡੇ, ਤੇ ਸਾਹਮਣੇ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਆ ਤੇ ਚੱਲਦੇ ਹਾਂ, ਜਾ ਕੇ ਦਰਸ਼ਨ ਕਰਦੇ ਆ। ਦੋਸਤੋ, ਰਾਤੀ ਤਿੰਨ ਵਜੇ ਇੱਥੇ ਪਹੁੰਚੇ ਆ ਤੇ ਹੁਣ ਟਾਈਮ ਹੋ ਗਿਆ ਸੱਤ ਵੱਜ ਗਏ ਨੇ। ਦੋਸਤੋ, ਅੱਗੇ ਭੀੜ ਦੇਖੋ ਕਿੰਨੀ ਆ ਤੇ ਹੋਲਾ ਮਹੱਲਾ ਜੇ ਕੱਲ ਵਾ ਤੇ ਇੱਕ ਦਿਨ ਪਹਿਲਾਂ ਹੀ ਆ ਗਏ ਆ ਇੱਥੇ ਤੇ ਹਜੇ ਵੀ ਭੀੜ ਬੜੀ ਆ।
ਕਹਿਣਾ ਉਹ ਸਿੰਘੋ, ਸਿੰਘ ਦਾ ਸਿੰਘ ਤੇ ਪਹਿਰਾ ਹੋਣਾ ਚਾਹੀਦਾ। ਸਿੰਘ ਜਿਹੜੀ ਮਰਜ਼ੀ ਵੀ ਕਿਰਿਆ ਕਰਦਾ ਹੋਵੇ, ਦੂਸਰੇ ਸਿੰਘ ਨੂੰ ਉਹਦਾ ਸਿਰ ਦਿਸਦਾ। ਭਾਵ ਜੇ ਸਿੰਘ ਸਿੰਘ ਦੇ ਪਹਿਰੇ ਚ ਰਹੇਗਾ ਤੇ ਜੀਵਨ ਗੰਦਾ ਨਹੀਂ ਹੋਵੇਗਾ। ਖਾਲਸਾ ਜੀ ਦੁਸ਼ਵਾਰੀਆਂ ਕਿਉਂ ਹਨ? ਸੋ ਆਪਾਂ ਖਾਲਸਾ ਪੰਥ ਤੇ ਸਿੰਘਾਂ ਨਾਲ ਆ ਗਿਆ ਤੇ ਸੰਗਤ ਦੇ ਵਿੱਚ ਕਰਕੇ
ਵਾਹ ਵਾਹ, ਚਲੋ ਚਲੀਏ।
ਪੰਥ ਦੀ ਅਗਵਾਈ ਚੋਂ।
ਦੋਸਤੋ, ਹੁਣ ਇਹ ਕੀਰਤਪੁਰ ਸਾਹਿਬ ਮੱਥਾ ਟੇਕ ਲਿਆ ਵਾ। ਸੱਤ ਵਾਰੀ ਇੱਕੀ ਮਿੰਟ ਤੇ ਲੱਗੇ ਸੀ ਤੇ ਘੰਟੇ ਇੱਕ ਚ ਮੱਥਾ ਟੇਕ ਲਿਆ। ਲੋਕਾਂ ਨੇ ਦੋਸਤੋ ਵੇਲੋ ਟਾਈਮ ਨਾਲ ਜਗ੍ਹਾ ਮੱਲੀਆਂ ਵਾ। ਟਰੈਕਟਰ ਵੇਖ ਦਾ ਲਿਸ਼ਕਾਇਆ ਏ। ਥੱਲੇ ਦਰੀਆਂ ਦੁਰੀਆਂ ਵੇਖੋ ਸਾਰੇ ਅੱਗੇ ਇੱਥੇ ਆ, ਸਾਰੇ ਟਰੈਕਟਰ ਟਰੈਕਟਰ ਲੱਗੇ ਆ। ਦਿਖਾਉਨੇ ਤੁਹਾਨੂੰ, ਆ ਵੇਖੋ।
ਚਾਚੇ ਨੇ ਟਰੈਕਟਰ ਲਾਲਚ ਰੋਂਗ ਸਾਈਡ
ਟਰਾਲੀਆਂ ਲੋਕਾਂ ਨੇ ਤਗੜੀਆਂ ਬਣਾਈਆਂ, ਦੇਖੋ ਪੀਵੀਸੀ ਪੂਵੀਸੀ ਹੋਈ ਮਝੈਲ ਸਾਰੇ ਇਦਾਂ ਹੀ ਆ। ਇੱਧਰ ਵੀ ਪਿਸਤੌਲ ਵੀ।
ਪਿਸਤੌਲ ਵੀ ਲਾਈ ਉਹਨਾਂ ਨੇ। ਸ਼ੋਟਗਨ।
ਕਈਆਂ ਨੇ ਏਸੀ ਲਾਏ ਨੇ, ਕਈਆਂ ਨੇ ਟਰਾਲੀਆਂ 'ਚ ਏਸੀ। ਦੋਸਤੋ, ਆਨੰਦਗੜ੍ਹ ਸਾਹਿਬ ਦੇ ਕਿਲੇ ਤੇ ਪਹੁੰਚ ਗਏ ਆ ਤੇ ਇੱਧਰ ਇਹ ਮੱਥਾ ਟੇਕਣ ਜਾਣਾ ਵਾ ਤੇ ਇੱਧਰ ਅਸੀਂ ਟੇਕ ਲਿਆ ਮੱਥਾ। ਹੁਣ ਰੈਸਟ ਕਰਨੇ ਆ, ਸਾਹ ਲੈਣ ਦੇ, ਦੋ ਮਿੰਟ ਸਾਹ ਲੈ ਕੇ ਤੇ ਫਿਰ ਬਾਅਦ ਮੱਥਾ ਟੇਕ ਕੇ ਤੇ ਫਿਰ ਬਾਅਦ ਜਾਂਦੇ ਆ ਥੱਲੇ, ਲੰਗਰ ਲੰਗਰ ਛਕਦੇ ਆ ਜੀ। ਤੇ ਜਿਹੜੇ ਟਰੱਕ ਵਾਲੇ ਜਿਹੜੇ ਸਾਡੇ ਨਾਲ ਹੀ ਤੇ ਉਹ ਵੀ ਆਉਣਗੇ ਆ, ਇੱਥੇ ਆ ਬੈਠੇ ਤੇ ਨਹੀਂ ਬਾਕੀ ਹੁਣ ਉਹਨਾਂ ਨੂੰ ਉਡੀਕਣ ਦੇ ਟਰੱਕ ਵਾਲਿਆਂ ਨੂੰ, ਜਿਹੜੇ ਨਾਲ ਮਤਲਬ ਸਾਡੇ ਨਾਲ ਹੀ ਜਿਹੜੇ ਉਹ ਆਉਣਗੇ, ਫਿਰ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਫਿਰ ਬਾਅਦ ਵਿੱਚ ਜਾਣਾ ਸੀ।
ਮਾਧ ਮਾਧਵ ਗਾਵੈ ਹੈ ਲਲਤ ਬਿਲਾਵਲ।
ਗੁਰੂ ਕਾ ਬਾਗ ਗੁਰਦੁਆਰਾ ਤੇ ਉਹਦੇ ਨਾਲ ਹੀ ਇੱਧਰ ਸਰਦਾਈ, ਸਰਦਾਈ ਤੇ ਰਗੜਾ ਦੇਖੋ ਚੱਲਣ ਦਿਆ ਪੂਰਾ। ਬਾਟੇ ਦੇਖੋ ਕਿੱਡੇ ਵੱਡੇ ਵੱਡੇ ਨੇ ਤਾਂ ਉਹਦੇ ਦੂਜੇ ਦੇ ਸਰਬਲੋਹ ਦੇ ਬਾਟੇ ਦੇਖੋ ਕਿੱਡੇ ਵੱਡੇ ਵੱਡੇ ਆ। ਇਹ 'ਚ ਸਰਦਾਈ ਬਣਦੀ। ਦੋਸਤੋ, ਆ ਲਾਗੇ ਟਰੱਕ, ਇਹ ਟਰੱਕ ਦੇ ਲਾਗੇ ਲੰਗਰ ਲੱਗਾ ਸੀਗਾ ਐਪੀਆਂ ਦਾ ਤੇ ਇੱਕ ਲੈ ਲਿਆ ਐਪੀ ਅਸੀਂ ਵੀ। ਦੋਸਤੋ, ਇੱਥੇ ਟਰੱਕ ਲਾਇਆ ਸੀ ਪਾਰਕਿੰਗ ਦੀ ਚ ਜਗ੍ਹਾ ਲੱਭੀ ਸੀ ਇੱਥੇ ਤੇ ਟਰੱਕ ਫਸ ਗਿਆ। ਹੁਣ ਟਰੈਕਟਰ ਲਾਉਣ ਲੱਗੇ ਆ, ਟਰੈਕਟਰ ਦਾ ਜ਼ੋਰ ਨਾਲ ਫਿਰ ਟਰੱਕ ਕੱਢ ਦੇਣਾ। ਮਾਮੂਲੀ ਜਿਹਾ ਹੀ ਫਸਿਆ, ਇੰਨਾ ਜ਼ਿਆਦਾ ਵੀ ਨਹੀਂ ਫਸਿਆ, ਮਾਮੂਲੀ ਜਿਹਾ ਵਾ।
ਟਰੱਕ ਦੋਸਤੋ ਉਦਾਂ ਤੇ ਨਿਕਲ ਜਾਣਾ ਸੀਗਾ, ਟਾਇਰ ਸਲਿੱਪ ਹੋਣ ਦੇ ਨੇ ਇੱਥੋਂ ਆਹ ਜਿਹੜੇ। ਹੁਣ ਲਾਇਆ ਜੁਗਾੜ ਕੀਤਾ ਸੀਗਾ, ਨਹੀਂ ਨਿਕਲਿਆ। ਹੁਣ ਟਰੈਕਟਰ ਲਿਆਂਦਾ ਵਾ, ਹੁਣ ਲਿਆਂਦਾ ਟਰੈਕਟਰ, ਹੁਣ ਉਹਦੇ ਨਾਲ ਨਿਕਲ ਜਾਣਾ। ਹੁਣ ਅੰਕਲ ਵਿੱਚ ਬਹਿ ਗਏ ਟਰੱਕ 'ਚ ਤੇ ਲਾ ਵੇ ਧੂੰਆਂ ਨਿਕਲਣ। ਓਏ ਆਹ ਲੱਕੜ, ਉਹ ਟਾਇਰ ਖੁੱਭ ਗਏ ਮਗਰਲਾ। ਦੇਖੋ ਦੋਸਤੋ, ਨਿਹੰਗ ਸਿੰਘ ਕਿੰਨੇ ਆ, ਗੰਨਾਂ ਫੜੀਆਂ ਹੱਥਾਂ 'ਚ। ਦੋਸਤੋ, ਇਹ ਬੇੜੀ ਝੂਟਾ ਲੈਣ ਲੱਗੇ ਆ, ਫ੍ਰੀ ਆਇਆ, ਫ੍ਰੀ ਖਾਤੇ ਨਹੀਂ ਤਾਂ ਬੇੜੀ ਆਂਦੀ ਦੇਖੋ। ਉਹ ਤੇਰੀ ਨੂੰ, ਅਸੀਂ ਵੀ ਹੁਣ ਇੱਥੇ ਚੜਨਾ। ਸਾਰੇ ਜਣੇ ਇੱਥੇ ਖਲੋਤੇ ਆ, ਨਿਹੰਗ ਸਿੰਘ ਵੀ ਉਧਰ। ਓਏ ਉਹ ਤੁਹਾਡੀ ਓ ਆਪਣੀ ਬਣਾਈ ਆ। ਤੂੰ ਤੇ ਆ। ਚਲੋ ਮਨਜੋਤ, ਜਾਣ ਦੋ, ਜਾਣ ਦੋ ਯਾਰ।
ਉਹ ਆ ਜਾ, ਕੱਲਾ ਹੀ ਬੈਠਾ। ਅਸੀਂ ਸਾਰੇ ਚੱਲੇ ਆ, ਵੇਖੋ ਆ ਵੀ ਆ ਅਰਸ਼ ਵੀ, ਅਨਮੋਲ ਤੇ ਮੈਂ ਵੀ ਇੱਥੇ। ਮਨਜੋਤ ਨੇ ਨਹੀਂ ਆਉਣਾ। ਇੱਥੇ ਬਹਿ ਗਿਆ ਇੱਥੇ ਇਹਦੇ ਨਾਲ। ਅਸੀਂ ਦੋਵੇਂ ਹੁਣ ਲੱਗੇ ਬਹਿਣ। ਆਇਆ ਚੱਲ ਹੋ ਗਏ ਲੋਕ ਕਰਤਾ। ਤਾਂ ਹੀ ਟੰਗੇ ਗਏ ਆ ਤਾਂ ਹੀ। ਉਹ ਚੱਲ ਪਿਆ ਪੰਘੂੜਾ, ਚੱਲ ਪਿਆ। ਓ ਤੇਰੀ ਨੂੰ ਓਏ, ਕਿੱਥੇ ਚੜ ਗਈ? ਬੱਲੇ ਬੱਲੇ, ਕਰਤਾ ਹੀ ਸਾਹ ਸਾਹ ਕਰਤੇ ਖੜੇ ਹੋਏ। ਹੈਗਾ ਸਰੋਵਰ, ਤੁਹਾਨੂੰ ਪਤਾ ਨਹੀਂ ਆ। ਓ ਅਰਸ਼, ਅਰਸ਼ ਓਏ, ਅਰਸ਼ ਓਏ, ਹੁਣ ਸੁਣਨੀ ਨਹੀਂ ਦਿਆ। ਓਏ ਹੁਣ ਵੇਖਿਆ ਹੀ ਆ ਗਏ। ਹੁਣ ਸਾਰਿਆਂ ਨੂੰ ਵਾਰੀ ਵਾਰੀ ਸਾਰੀਆਂ ਸੀਟਾਂ ਭਰਨਗੀਆਂ, ਫੇਰ ਬਾਅਦ ਇਹਨਾਂ ਨੇ ਚਲਾਉਣਾ ਪੰਘੂੜਾ। ਕਾਰਾਂ ਦੀਆਂ 'ਚ ਬਹਿ ਗਏ ਆ ਤੇ ਇਹ ਗੋਲ ਗੋਲ ਘੁੰਮਦੀ ਆ, ਪੂਰਾ ਜਿਹਾ ਚੱਕਰ ਲਾਉਂਦੀ ਆ ਗੋਲ ਗੋਲ ਆ, ਸਾਰਾ ਘੁੰਮ ਜਾਂਦਾ ਵਾ। ਹੁਣ ਜਦੋਂ ਸਟਾਰਟ ਹੈਗਾ ਫਿਰ ਤੁਹਾਨੂੰ ਦਿਖਾਉਂਦੇ ਆ। ਵੇਖੋ ਇਦਾਂ। ਤੇ ਮੌਸਮ ਵੀ ਖਰਾਬ ਹੋ ਗਿਆ, ਮੀਂਹ ਆ ਜਾਣ, ਮੀਂਹ ਨਾ ਕਿਤੇ ਆ ਜਾਏ ਯਾਰ। ਬੱਦਲ ਪੂਰਾ ਹੋਇਆ ਪਿਆ ਵਾ। ਤੁਹਾਡੀ ਨੂੰ ਯਾਰ, ਇਹ ਦੋ ਜਣੇ ਇੱਧਰ ਬੈਠੇ, ਵਿੱਕੀ ਤੇ ਅਰਸ਼। ਓਹੋ, ਓਏ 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 ਓਏ, ਉਹ ਤੁਹਾਡੀ ਨੂੰ, ਉਹ ਤੁਹਾਡੀ ਨੂੰ, ਓਏ ਸੋ ਉਹ ਤੇਰੀ ਓਏ, ਘੁੰਮ ਗਈ ਓਏ ਓਏ ਓਏ, ਕਦੇ ਕਿੱਧਰ ਨੂੰ, ਕਦੇ ਕਿੱਧਰ ਨੂੰ। ਓ ਇੰਨਾ ਵਾਲੇ ਗਏ ਉਹ ਤੁਹਾਨੂੰ ਇਹ ਮੈਂ ਵੀ ਘੁੰਮ ਜਾਂਦਾ ਵਾਂ। ਉਹ ਤਾਂ ਐ ਨਹੀਂ ਕਾਬੂ ਆਉਂਦਿਆ। ਉਹ ਤੁਹਾਡੀ ਵੇ- ਉਹ ਉਹ ਤੁਹਾਡੀ ਨੂੰ, ਓਏ ਤੇਰੀ ਓਏ, ਉਹ ਮੈਂ ਇਕੱਲਾ ਹੀ ਬੈਠਾ ਮੈਂ। ਓਏ ਤੇਰੀ ਓਏ, ਓਏ ਪੂਰਾ ਹੀ ਗੋਲ ਗੋਲ ਲੈ ਲਿਆ ਦੋਸਤੋ ਝੂਟਾ ਹੀ ਇਹ ਚ। ਤੁਹਾਡੇ ਨੂੰ ਬਹੁਤਾ ਹੀ ਤੇਜ਼ ਘੁੰਮਦਾ ਹੀ ਗੋਲ ਗੋਲ ਐ। ਚੱਲੇ ਹੁਣ ਅਸੀਂ ਥੱਲੇ ਤੇ ਅ- ਅਨਮੋਲ ਹੋਣੀ ਇੱਥੇ ਉਡੀਕਣ ਦੇ ਨੇ। ਚਲੀਏਗਾ ਟਰੱਕ ਜਿਸ ਤੋਂ ਬਾਅਦ ਹੁਣ ਟਰੱਕ ਚਲੀਏ, ਮੀਂਹ ਵੀ ਆ ਜਾਣਾ ਵਾ, ਬੱਦਲ ਹੋਇਆ ਪੂਰਾ।